ਅਕਾਲ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ? ਉਮੀਦ ਕਰਦੇ ਹਾਂ ਸਭ ਠੀਕ ਹੋਣਗੇ। ਸਤਿਗੁਰਾਂ ਦੀ ਕਿਰਪਾ ਸਦਕਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਜਿਨ੍ਹਾਂ ਦੀ ਸ਼ਹਾਦਤ ਤੇ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਭੋਗ ਪਾਏ ਜਾਣੇ ਆ। ਤੇ ਆਪਾਂ ਭੋਗ ਤੋਂ ਬਾਅਦ ਦੇ ਵਿੱਚ ਕੀਰਤਨ ਵੀ ਕਰਨਾ ਵਾ। ਸਿੰਘ ਆਪਣੇ ਪਹੁੰਚ ਗਏ ਆ, ਗੁਰਵਿੰਦਰ ਸਿੰਘ ਵੀ ਪਹੁੰਚ ਗਿਆ ਵਾ, ਗੁਰਦੇਵ ਸਿੰਘ ਵੀ ਪਹੁੰਚ ਗਿਆ। ਸਿੰਘ ਆਪਣੇ ਆਣ ਕੇ ਬੈਠ ਗਏ ਆ ਤੇ ਵਰਦੀਆਂ ਦੇ ਵਿੱਚ ਹੀ ਅਜੇ ਵੇਖੋ ਫੋਨਾਂ ਦੇ ਨਾਲ ਐਨ ਲੱਗੇ ਆ, ਕਿਉਂਕਿ ਇਹ ਬਹੁਤ ਜ਼ਿਆਦਾ ਜ਼ਰੂਰੀ ਕੰਮ ਫੋਨਾਂ ਵਾਲਾ ਜਿਹੜਾ ਨਾ, ਕਿਉਂਕਿ ਮੁੜ ਕੇ ਸਾਡਾ 1 ਘੰਟਾ ਸਾਡਾ ਪਿੱਛੇ ਪੈ ਜਾਣਾ। ਜਦੋਂ ਅਸੀਂ ਕੀਰਤਨ ਕਰਨਾ ਨਾ, ਉਦੋਂ ਫਿਰ ਅਸੀਂ ਫੋਨ ਨਹੀਂ ਚਲਾਉਣੇ। ਇੱਧਰ ਸਾਡੇ ਭਾਈਆ ਜੀ ਆ ਤੇ ਇੱਧਰ ਸਾਡੀ ਭੈਣ ਆ, ਉਹ ਸਫਾਈ ਕਰਨ ਡਈ ਆ। ਫਾਇਦਾ ਹੁੰਦਾ ਵਾ ਜਦੋਂ ਭੈਣਾਂ ਆਉਂਦੀਆਂ ਵਾ, ਹੋਰ ਨਹੀਂ ਕੋਈ ਕਰਦਾ ਸੇਵਾ ਜੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ, ਥੱਲੇ ਚੱਲਦੇ ਆਪਾਂ, ਥੱਲੇ ਜਾ ਕੇ ਆਪਾਂ ਦੇਖਦੇ ਆ। ਹਲਵਾਈ ਆਪਣੇ ਲੱਗੇ ਆ, ਦਾਲਾਂ ਬਣਾ ਰਹੇ ਆ ਤੇ ਸੰਗਤ ਅਜੇ ਥੋੜੀ ਆਈ ਆ ਕੋਈ ਪ੍ਰਸ਼ਾਦੇ ਲਾਹੁਣ ਵਾਸਤੇ। ਤੇ ਆਪਾਂ ਦੇਖਦੇ ਹੁਣ ਜਾ ਕੇ ਥੱਲੇ ਕਿਸ ਤਰ੍ਹਾਂ ਕੀ ਪ੍ਰੋਗਰਾਮ ਹੈ। ਬੀਬੀ ਜੀ ਸੇਵਾ ਕਰਨ ਡਏ, ਬਹੁਤ ਸੇਵਾ ਕਰਦੇ ਆਣ ਕੇ। ਵੇਖੋ ਤੁਸੀਂ, ਭਾਂਡੇ ਮਾਂਜਣ ਡਏ ਆ। ਸਿੰਘ ਹੋਣੀ ਵੀ ਆ ਗਏ ਹੁਣ, ਇਹਨਾਂ ਵੀ ਸੇਵਾ ਬਹੁਤ ਕਰਨੀ ਆ। ਆਹੋ, ਆ ਨੋਟ ਇਹ ਵੀ 9:30 ਦੇ ਕਰੀਬ ਆ ਗਏ ਆ। ਇਧਰ ਭਾਈ ਦਲਜੀਤ ਸਿੰਘ ਹੋਣੀ ਜਿਹੜੇ 6 ਵਜੇ ਦੇ ਆਣ ਕੇ ਬੈਠੇ ਆ। ਇਧਰ ਸਾਡੇ ਹਲਵਾਈ ਸਿੰਘ ਬੈਠੇ ਆ ਤੇ ਦਾਲ ਇਹਨਾਂ ਨੇ ਬਣਾਤੀ ਆ, ਦਾਲ ਬਣ ਗਈ ਆ। ਤੇ ਇਧਰ ਸਬਜ਼ੀ ਬਣ ਰਹੀ ਆ ਜੀ। ਲਓ ਜੀ, ਸਬਜ਼ੀ ਬਣ ਗਈ ਇਧਰ ਤੇ ਇਧਰ ਦਾਲ। ਆ ਵੇਖੋ, ਬਹੁਤ ਸਵਾਦ ਦਾਲ ਬਣਾਉਂਦੇ ਆ। ਲਓ ਜੀ, ਇਧਰ ਮਟਰ ਵੀ ਰੱਖੇ ਆ ਜੀ ਹਰੇ। ਹਾਂ, ਇਧਰ ਗੁਰਪਿੰਦਰ ਸਿੰਘ ਹੋਣੀ, ਇਹ ਰਗੜਾ ਬਹੁਤ ਵਧੀਆ ਲਾਉਂਦੇ ਆ। ਇਹ ਰਗੜਾ ਬੜਾ ਵਧੀਆ ਲਾਉਂਦੇ ਆ। ਰਗੜਾ ਲਾ ਲਾ ਕੇ ਡੌਲੇ ਬਾਹਰ ਆ ਗਏ ਇਹਨਾਂ ਦੇ। ਲਓ ਜੀ, ਇੱਧਰ ਮੇਰੀਆਂ ਭੈਣਾਂ ਵੀ ਸੇਵਾ ਤੇ ਜੁਟ ਗਈਆਂ ਹੁਣ। ਸੇਵਾ ਕਰਤੀ ਸ਼ੁਰੂ, ਇਹਨਾਂ ਪ੍ਰਸ਼ਾਦੇ ਲਾਹੁਣੇ ਸ਼ੁਰੂ ਕਰ ਦੇਣੇ ਹੁਣ।
ਬਿਰਥਾ ਜਨਮ ਸਿਰਾਣ।
ਪ੍ਰਾਣੀ ਨਿਸ ਦਿਨ ਭਜੈ।
ਗੋਪ ਰਾਮ ਤੇ ਜਾਣ।
ਮਨ ਮਾਇਆ ਮੈਂ ਫਦ ਰਹਾ।
ਵਿਸਰੇ।
ਪੁਨਿਆਰੀ ਦੀਪਕ ਕੀ ਬਾਰੀ, ਸੁਸ਼ੀਲੀ ਭਟ ਮੰਜਰੀ, ਟੋਡੀ ਕਟੀ ਆਰਾਧ, ਕਾਮੋ ਜੀਉ ਗੂਜਰੀ, ਸੰਦੀਪਕ ਕੇ ਤਾਕ। ਕਾਲੰਕਾ ਕੁੰਡਲ ਰਾਮਾ, ਕਮਲ ਕੁਸੁਮ ਚੰਪਕ ਕੇ ਨਾਮਾ, ਗੌਰਾ ਕਾਨੜਾ ਕਲਿਆਣਾ, ਅਸ਼ਟ ਪੁੱਤਰ ਦੀਪਕ ਕੇ ਜਾਨਾ।
ਫਿਰ ਸੰਕਟ ਜੋਨ ਗਰਭ ਨਾ ਆਇਓ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਫਿਰ ਸੰਕਟ ਜੋਨ ਗਰਭ ਨਾ ਆਇਓ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਕਲ ਘੋਰ ਸਮੁੰਦਰ ਮੈਂ ਬੂੜਤ ਹੈ। ਕਲ ਘੋਰ ਸਮੁੰਦਰ ਮੈਂ ਬੂੜਤ ਹੈ। ਕਬਹੂੰ ਮਿਟੈ ਨਹੀਂ ਪਛਤਾਇਓ, ਕਬਹੂੰ ਮਿਟੈ ਨਹੀਂ ਪਛਤਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਫਿਰ ਸੰਕਟ
ਦਾਲ ਵਾਹਿਗੁਰੂ। ਬਾਬਾ ਜੀਤ ਸਿੰਘ ਸੇਵਾ ਕਰੀ ਜਾਂਦੇ। ਵੱਜ ਗਿਆ ਫਿਰ।
ਚਾਹ ਲੈ ਦੇ ਅੰਕਲ।
ਚਾਹ ਲਿਆਓ। ਹਾਂਜੀ, ਹੁਣ ਹੋ ਗਈ ਹੈ ਸਮਾਪਤੀ। ਸਫਾਈ ਕਰਨਾ। ਚਲੋ ਜੀ, ਆਪਾਂ ਕਰਦੇ ਹਾਂ ਸਫਾਈ। ਸਫਾਈ ਕਰ ਗਈ, ਆਹ ਰਹਿ ਗਈ ਬਸ ਸਫਾਈ ਕਰਨ ਵਾਲੀ। ਹਾਂ।